ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ ਅਤੇ ਗੱਲ ਕਰਦੇ ਹਾਂ ਨਵੇਂ ਸਰਵੇ Dera Baba nanak ਤੋਂ। Dera Baba nanak ਦੇ ਸਰਵੇ ਨੇ ਨਵਾਂ ਮੋੜ ਲੈ ਕੇ ਆਇਆ ਹੈ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਇੱਕ ਪਾਸੇ ਘਮਾਸਾਨ ਦਾ ਯੁੱਧ ਚੱਲ ਰਿਹਾ ਹੈ। ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ, ਗੁਰਦੀਪ ਰੰਧਾਵਾ ਆਮ ਆਦਮੀ ਪਾਰਟੀ ਵੱਲੋਂ ਅਤੇ ਰਵੀ ਕਰਨ ਕਾਹਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਇਹਨਾਂ ਤਿੰਨਾਂ ਉਮੀਦਵਾਰਾਂ ਵੱਲੋਂ ਦੂਸਰੇ ਪਾਸੇ ਯਾਨੀ ਕਿ Congress ਆਮ ਆਦਮੀ ਪਾਰਟੀ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਅੱਜ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਆਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੁਆਰਾ ਅੱਜ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਮਿਲ ਕੇ ਵੋਟਾਂ ਮੰਗੀਆਂ ਗਈਆਂ। ਇੱਧਰ ਸੁਖਜਿੰਦਰ ਰੰਧਾਵਾ ਅਤੇ ਉਸ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਅਤੇ ਰਵੀ ਕਰਨ ਕਾਹਲੋਂ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਭਾਜੜਾਂ ਪੈ ਗਈਆਂ। ਆਖਰਕਾਰ ਇੱਕ ਵਾਰ ਸੁੱਚਾ ਸਿੰਘ ਲੰਗਾਹ ਨੇ ਠੋਕ ਕੇ ਜਵਾਬ ਦਿੱਤਾ ਸੀ, ਜੇਕਰ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਇਲਜ਼ਾਮ ਨਹੀਂ ਲਗਾਉਣਗੇ, ਤੰਜ ਨਹੀਂ ਕਰਨ ਕੱਸਣਗੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਤੇ ਅਸੀਂ ਚਾਰਾਂ ਹਲਕਿਆਂ ਦੇ ਵਿੱਚੋਂ ਜਿਹੜਾ ਹੈ ਸਮਰਥਨ ਕਰਾਂਗੇ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰਵਾਈ ਹੈ ਸੁੱਚਾ ਸਿੰਘ ਲੰਗਾਹ ਦੇ ਨਾਲ, ਯਾਨੀ ਕਿ ਕੁਲਤਾਰ ਸਿੰਘ ਸੰਧਵਾਂ ਨੇ। ਕੁਲਤਾਰ ਸਿੰਘ ਸੰਧਵਾਂ ਦੀ ਅਜਿਹੀ ਸੈਟਿੰਗ ਹੋਈ ਕਿ ਕੁਲਤਾਰ ਸਿੰਘ ਸੰਧਵਾਂ ਤਾਂ ਹੁਣ ਵਿਦੇਸ਼ ਦੇ ਦੌਰੇ ਤੇ ਨੇ। ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਨਵੈਸਟ ਕਰੋ ਤਾਂ ਕਿ ਪੰਜਾਬ ਵਿੱਚ ਉਦਯੋਗ ਲਗਾਏ ਜਾਣ, ਫੈਕਟਰੀਆਂ ਲਗਵਾਈਆਂ ਜਾਣ, ਕਾਰਖਾਨੇ ਲਗਾਏ ਜਾਣ। ਇੱਧਰ ਸੁੱਚਾ ਸਿੰਘ ਲੰਗਾਹ ਤੇ ਨਹੀਂ ਬੋਲ ਰਿਹਾ, ਲੇਕਿਨ ਸਾਰੇ ਹੀ ਆਗੂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੇਖੇ ਗਏ ਗੁਰਦੀਪ ਰੰਧਾਵਾ ਦੇ ਗੁਰਦੀਪ ਰੰਧਾਵਾ ਦੇ ਨਾਲ ਵਾਹਵਾ ਇਕੱਠ ਵੇਖੇ, ਕਿਉਂਕਿ ਅੱਜ ਇੱਕ ਪਾਸੇ ਗੁਰਦੀਪ ਰੰਧਾਵਾ ਵੱਲੋਂ ਰੈਲੀ ਕੱਢੀ ਗਈ, ਦੂਸਰੇ ਪਾਸੇ ਤਜਿੰਦਰ ਕੌਰ ਰੰਧਾਵਾ, ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਉਦੈਵੀਰ ਸਿੰਘ ਰੰਧਾਵਾ ਅਤੇ ਪੂਰਾ ਪਰਿਵਾਰ ਦੇਖਿਆ ਗਿਆ। ਯਾਨੀ ਕਿ ਗੁਰਦੀਪ ਸਿੰਘ ਰੰਧਾਵਾ ਦੀ ਰੈਲੀ ਨੂੰ ਦੇਖ ਕੇ ਅੱਜ ਗਸ਼ ਖਾ ਕੇ ਡਿੱਗਣ ਵਾਲੇ ਸੀ ਸੁਖਜਿੰਦਰ ਸਿੰਘ ਰੰਧਾਵਾ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਖਰ ਇਹ ਮਨ ਕਿਉਂ ਬਣਾਇਆ ਹੈ ਗੁਰਦੀਪ ਰੰਧਾਵਾ ਯਾਨੀ ਕਿ ਆਮ ਆਦਮੀ ਪਾਰਟੀ ਦਾ ਸਪੋਰਟ ਕਰਨ ਦਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ, ਗੁਰਦੀਪ ਰੰਧਾਵਾ ਦਾ ਪਲੜਾ ਦਿਨ ਪਰ ਦਿਨ ਭਾਰੀ ਹੁੰਦਾ ਜਾ ਰਿਹਾ ਹੈ, ਕਿਉਂਕਿ ਅੰਦਰ ਖਾਤੇ ਅਤੇ ਬਾਹਰ ਦਿਖਾ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਆਗੂ ਇੱਕ ਠੋਕ ਕੇ ਸਪੋਰਟ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਰੰਧਾਵਾ ਦੀ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਤੇਜਿੰਦਰ ਕੌਰ ਜਿਹੜੇ ਨੇ ਦਿਨ ਬਰ ਦਿਨ ਜਿੱਤ ਵੱਲ ਵਧ ਰਹੇ ਨੇ, ਲੇਕਿਨ ਤੇਜਿੰਦਰ ਕੌਰ ਰੰਧਾਵਾ ਦੀ ਜਿੱਤ ਤੇ ਥੋੜੀ ਜਿਹੀ ਦੂਰੀ ਬਣ ਗਈ ਹੈ, ਥੋੜੀ ਜਿਹੀ ਜਿੱਤ ਉਹਦੀ ਡਿਲੇ ਹੋ ਗਈ ਹੈ, ਜਿੱਤ ਉੱਤੇ ਰੋਕ ਲੱਗੀ ਹੈ, ਕਿਉਂਕਿ ਜਤਿੰਦਰ ਕੌਰ ਰੰਧਾਵਾ ਦੇ ਵਾਸਤੇ ਗਲੇ ਦੀ ਹੱਡੀ ਬਣ ਗਏ ਨੇ ਗੁਰਦੀਪ ਰੰਧਾਵਾ, ਕਿਉਂਕਿ ਗੁਰਦੀਪ ਰੰਧਾਵਾ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਦਾ ਸਾਥ ਮਿਲ ਗਿਆ ਹੈ Dera Baba nanak ਤੋਂ। ਧੰਨਵਾਦ।